ਟਰੈਕਟਰ ਲੈ ਆਏ ਤੁਸੀਂ, ਝੋਨਾ ਤਾਂ ਖੜਾ, ਆਸ ਛੱਡਤੀ ਹੁਣ?
ਹਾਂ ਯਾਰ, ਸੜਤੀ ਜਮੀ ਤੁਹਾਡੇ ਸਾਹਮਣੇ ਜਮੀ ਨਹੀਂ ਨਿਸਰਿਆ ਹੈਗਾ। ਹੁਣ ਤੱਕ ਆਸ ਤੇ ਵੀ ਚਲੋ ਕੁਛ ਹੋਊ, ਜਮੀ ਕੋਈ ਆਸ ਨਹੀਂ ਹੈਗੀ ਇੱਥੋਂ।
ਠੀਕ ਹੈ।
ਹੁਣ ਵਾਹੁਣ ਲਈ ਮਜਬੂਰ ਆ।
ਤੁਹਾਡੇ ਕਿੰਨੇ ਕਿੱਲਿਆਂ 'ਚ ਇਹ ਪ੍ਰੋਬਲਮ ਆ ਜਿਹੜੀ ਆਈ?
ਇਹ ਮੇਰੇ ਪੰਦਰਾਂ ਕਿੱਲਿਆਂ 'ਚ ਖਰਾਬ ਹੈ ਝੋਨਾ।
ਅੱਛਾ,
ਹਾਂ, ਪੰਦਰਾਂ ਕਿੱਲੇ ਖਰਾਬ ਨੇ, ਬਾਕੀ ਪਿੰਡ 'ਚ ਦੋ ਸੌ ਏਕੜ ਵਾਂਗੂ ਖਰਾਬ ਹੋਇਆ ਪਿਆ।
ਬਿਲਕੁਲ ਨਹੀਂ ਨਿਸਰਿਆ ਆ? ਕਿਵੇਂ ਥੋੜਾ ਥੋੜਾ ਫਲ ਆਉਂਦਾ ਇਹ ਤੇ?
ਫੜਾ ਹੈ ਜੀ, ਇਹ ਵੀ ਦੇਖ ਲਓ ਤੁਸੀਂ, ਇਹਨੇ ਕਿਹੜਾ ਪੱਕਣਾ ਜੇ। ਚਲੋ ਇਹ ਪੱਕੂਗਾ ਵੀ ਕਦੋਂ ਪੱਕਿਆ, ਕਦੋਂ ਮੰਡੀਆਂ 'ਚ ਮੌਚਰ ਨਹੀਂ ਆਉਣਾ।
ਜਾਣਕਾਰੀ ਨਹੀਂ ਲਈ ਉੱਥੇ ਖੇਤੀਬਾੜੀ ਵਿਭਾਗ 'ਚ ਗਏ ਜਾਂ?
ਫਿਰ ਵੀ ਸਪਰੇਹਾਂ ਕਰੀਆਂ ਨੇ, ਜਿਵੇਂ ਵੀ ਕਹਿੰਦੇ ਰਹੇ ਨੇ, ਚਲੋ ਮੋਬਾਈਲ ਤੇ ਵੀ ਆਉਂਦਾ ਸਭ ਕੁਝ ਵੀ ਆਹ ਸਪਰੇਅ ਕਰ ਦਿਓ, ਆਹ ਬਹੁਤ ਸਪਰੇਹਾਂ ਕਰੀਆਂ ਨੇ, ਪਰ ਕੋਈ ਹੱਲ ਨਹੀਂ ਨਿਕਲਿਆ, ਇਹਦਾ ਕੋਈ ਇਲਾਜ ਨਹੀਂ।
ਜ਼ਮੀਨ ਆਪਣੇ ਕੋਲ ਸੀ ਜਾਂ ਠੇਕੇ ਤੇ ਲਈ?
ਠੇਕੇ ਤੇ ਜੀ।
ਕੀ ਰੇਟ ਠੇਕੇ ਤੇ ਬਾਈ ਜੀ?
ਠੇਕੇ ਤੇ ਇਹ ਪਚਾਸੀ ਹਜ਼ਾਰ ਨੂੰ ਕਿੱਲਾ ਸੀ, ਪਚਾਸੀ ਹਜ਼ਾਰ।
ਨੁਕਸਾਨ ਫਿਰ ਬਹੁਤ ਜ਼ਿਆਦਾ, ਤਾਈਓ ਹੁਣ ਟਰੈਕਟਰ ਲਿਆਂਦਾ ਵੀ।
ਹਾਂ, ਹੁਣ ਵਾਹੁਣ ਨੂੰ ਮਜਬੂਰ ਹਾਂ ਜੀ ਅਸੀਂ।
ਆਪਣਾ ਵੀ ਝੋਨਾ ਖਰਾਬ ਹੋਇਆ?
ਹਾਂ ਜੀ ਹਾਂ।
ਕਿੰਨਾ ਕੁ?
ਆਪਣਾ ਚਾਰ ਪੰਜ ਵਿੱਘੇ।
ਤੇ ਕਿਵੇਂ ਆਹੀ ਆਹੀ ਕੁਛ?
ਆਹੀ ਹਾਲ ਹੈ ਜੀ, ਬਸ ਛਿੱਟਾ ਨਿਕਲਦਾ, ਫੜਾ ਹੁੰਦਾ।
ਬਿਲਕੁਲ ਬਾਈ ਜੀ, ਖੇਤੀਬਾੜੀ ਵਿਭਾਗ ਨੂੰ ਤੁਸੀਂ ਦਿਖਾਈ ਨਹੀਂ ਉਹਨਾਂ ਨੂੰ ਵੀ ਆ ਕੇ ਚੱਕਰ ਮਾਰੋ ਜੀ, ਦੇਖ ਤਾਂ ਜਾਓ?
ਸਾਡੇ ਅਸੀਂ ਗਏ ਆ ਜੀ ਉਹਨਾਂ ਕੋਲ, ਪਰ ਸਾਡੇ ਕੋਲ ਕੋਈ ਨਹੀਂ ਪਹੁੰਚਿਆ ਹੈਗਾ ਜੀ।
ਇੱਕ ਸੌ ਇਕੱਤੀ ਤਾਂ ਪੀ ਆਰ ਆਪਣੀ ਪੰਜਾਬੀ ਯੂਨੀਵਰਸਿਟੀ ਦੀ ਆ, ਕਿਉਂਕਿ ਪੰਜਾਬ ਸਰਕਾਰ ਵੀ ਕਹਿੰਦੀ ਸੀ ਕਿ ਪੀ ਆਰ ਇੱਕ ਸੌ ਛੱਬੀ ਲਾਓ, ਪੀ ਆਰ ਇੱਕ ਸੌ ਉਨੱਤੀ ਲਾਓ, ਇੱਕ ਸੌ ਇਕੱਤੀ ਲਾਓ। ਅਸੋ ਇੱਕ ਸੌ ਇਕੱਤੀ ਦਾ ਵੀ ਬਹੁਤ ਜ਼ਿਆਦਾ ਇਹ 'ਚ ਬਿਮਾਰੀ ਹੈ।
ਹਾਂਜੀ, ਸਰਕਾਰ ਨੇ ਕਹਿ ਕੇ ਲਵਾਈ ਸੀ ਇਕੱਤੀ ਹੋਈ, ਇਹਦਾ ਹੀ ਜ਼ਿਆਦਾ ਨੁਕਸਾਨ ਹੈ ਜੀ।
ਖੇਤੀਬਾੜੀ ਵਿਭਾਗ ਦੀ ਜਿਹੜੀ ਮਤਲਬ ਕਿਤੇ ਨਾ ਕਿਤੇ ਉਹ ਦੱਸਦੇ ਨੇ ਵੀ ਆਹ ਸਪਰੇਅ ਕਰੋ, ਆ ਵੀ ਉਹ ਵੀ ਫਲੋਪ ਰਿਹਾ ਕੰਮ ਸਾਰਾ।
ਕੁਛ ਨਹੀਂ ਕਰਿਆ ਜੀ ਉਹਨਾਂ ਨੇ, ਜਾ ਕੇ ਵੀ ਇੱਕ ਦੋ ਵਾਰੀ, ਹਾਂਜੀ ਅੱਜ ਦੇਖਾਂਗੇ ਕੱਲ੍ਹ ਦੇਖਾਂਗੇ, ਕੋਈ ਕਿਸੇ ਨੇ ਆ ਕੇ ਸਾਰ ਨਹੀਂ ਲਈ ਉਰੇ ਕਿਸਾਨ ਦੀ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਜ਼ਿਲ੍ਹਾ ਸੰਗਰੂਰ ਪਟਿਆਲਾ ਦੇ ਵਿੱਚ ਵੱਡਾ ਨੁਕਸਾਨ ਕਿਸਾਨਾਂ ਦਾ ਹੋ ਰਿਹਾ, ਕਿਉਂਕਿ ਇੱਕ ਪਾਸੇ ਹੜ੍ਹਾਂ ਨੇ ਵੱਡਾ ਨੁਕਸਾਨ ਕੀਤਾ ਪੂਰੇ ਪੰਜਾਬ ਦੇ ਵਿੱਚ, ਮਾਝੇ ਏਰੀਏ ਦੇ ਵਿੱਚ, ਪਰ ਮਾਲਵੇ ਨੂੰ ਵੀ ਵੱਡੀ ਮਾਰ ਪੈ ਰਹੀ ਹੈ। ਪਿਛਲੇ ਦਿਨੀ ਵੀ ਤੁਸੀਂ punjabi lok channel ਤੇ ਖਬਰਾਂ ਦੇਖੀਆਂ ਸਨ ਕਿ ਕਿਸਾਨਾਂ ਦੇ ਕਿਵੇਂ ਦੇ ਹਾਲਾਤ ਨੇ, ਕਿਉਂਕਿ ਹੁਣ ਜਿਹੜਾ ਝੋਨਾ ਸੀ ਉਹਨੇ ਨਿਸਰਨਾ ਸੀ, ਫਲ ਆਉਣਾ ਸੀ, ਪਰ ਝੋਨਾ ਨਿਸਰ ਹੀ ਨਹੀਂ ਰਿਹਾ, ਕਿਉਂਕਿ ਇੱਕ ਵਾਇਰਸ ਆਇਆ, ਉਹਨੂੰ ਵੱਖੋ ਵੱਖਰਾ ਨਾਮ ਵੀ ਦਿੱਤਾ ਜਾ ਰਿਹਾ ਕਿ ਬੌਣਾ ਬੂਟਾ। ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਜ਼ਿਲ੍ਹਾ ਪਟਿਆਲਾ ਬਲਾਕ ਨਾਭਾ ਦੇ ਪਿੰਡ ਬੌੜਾਂ ਕਲਾਂ 'ਚ ਪਹੁੰਚੇ ਹੋਏ ਹਾਂ। ਤਸਵੀਰਾਂ ਦਿਖਾਉਂਦੇ ਹਾਂ ਕਿ ਜਿਹੜੇ ਝੋਨੇ 'ਚ ਅਸੀਂ ਖੜੇ ਹਾਂ ਉਸ ਝੋਨੇ ਦੇ ਹਾਲਾਤ ਕੀ ਨੇ। ਦੇਖੋ ਕਿ ਜਿਹੜਾ ਬੂਟਾ ਇਹ ਬਿਲਕੁਲ ਬੌਣਾ ਬੂਟਾ ਬਿਲਕੁਲ ਹੀ ਨਹੀਂ ਨਿਸਰਿਆ। ਕਿਸਾਨਾਂ ਦੀਆਂ ਚਿੰਤਾਵਾਂ ਨੇ ਜਿਹੜੀਆਂ ਉਹ ਵਧਾਈਆਂ ਨੇ ਅਤੇ ਚਿੰਤਤ ਨੇ ਕਿ ਕਿਹੜੀ ਬਿਮਾਰੀ ਆ ਗਈ, ਕਿਹੜਾ ਵਾਇਰਸ ਆ ਗਿਆ। ਖੇਤੀਬਾੜੀ ਵਿਭਾਗ ਨੂੰ ਲਗਾਤਾਰ ਕਹਿ ਰਹੇ ਨੇ ਕਿ ਸਾਡਾ ਮੁਆਇਨਾ ਕਰੋ ਜੀ ਝੋਨੇ ਦਾ, ਇਹਨੂੰ ਦੇਖੋ, ਇਹਨੂੰ ਕਿਉਂ ਨਹੀਂ ਜਾਣੀ ਕਿ ਨਿਸਾਰਾ ਹੋ ਰਿਹਾ, ਕਿਉਂ ਨਹੀਂ ਇਹਨੂੰ ਫਲ ਆ ਰਿਹਾ।
ਚਿੰਤਤ ਨੇ ਅਤੇ ਦੂਜੇ ਪਾਸੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਵਾਹੁਣ ਲਈ ਮਜਬੂਰ ਹੋ ਗਏ। ਹੁਣ ਸੋਚ ਰਹੇ ਨੇ ਕਿ ਅਗਲੀ ਫਸਲ ਬਾਰੇ ਸੋਚੀਏ, ਕਿਉਂਕਿ ਸਾਡਾ ਵੱਡਾ ਨੁਕਸਾਨ ਹੋਇਆ। ਪਹਿਲਾਂ ਠੇਕਿਆਂ ਤੇ ਜ਼ਮੀਨਾਂ ਲਈਆਂ ਨੇ, ਠੇਕਿਆਂ ਦੇ ਪੈਸੇ ਦਿੱਤੇ ਨੇ, ਉਸ ਤੋਂ ਬਾਅਦ ਫਸਲ ਦੇ ਪੈਸੇ ਲਾਏ ਨੇ। ਮਹਿੰਗੀ ਕਿਤੇ ਨਾ ਕਿਤੇ ਲੇਬਰ ਆ ਜਿਹੜੀ ਝੋਨੇ ਨੂੰ ਲਵਾਉਣ ਵਾਲੀ, ਉਹ ਵੀ ਇੱਕ ਏਕੜ ਦੀ ਤਕਰੀਬਨ ਪੰਜ ਹਜ਼ਾਰ ਰੁਪਈਆ ਲੱਗਦੀ ਹੈ, ਜਾਣੀ ਕਿ ਵੱਡਾ ਵੱਡਾ ਬਜਟ ਇਹ ਤੇ ਲੱਗਦਾ। ਕਿੰਨੀ ਵੱਡੀ ਉਹ 'ਚ ਆਰਥਿਕ ਸੰਕਟ 'ਚ ਕਿਸਾਨ ਪਏ ਨੇ, ਵੱਡਾ ਨੁਕਸਾਨ ਹੋਇਆ। ਸੋ ਪਿੰਡ ਬੌੜਾਂ ਕਲਾਂ ਦੇ ਜਿਹੜੇ ਕਿਸਾਨ ਨੇ ਉਹ ਮੌਜੂਦ ਨੇ ਇੱਥੇ, ਉਹਨਾਂ ਦਾ ਨੁਕਸਾਨ ਹੋਇਆ। ਲਗਾਤਾਰ ਤਸਵੀਰਾਂ ਵੀ ਤੁਹਾਨੂੰ ਦਿਖਾਈਆਂ ਕਿ ਟਰੈਕਟਰ ਲਿਆਂਦਾ, ਵਾਹੁਣ ਲਈ ਮਜਬੂਰ ਹੋਏ ਨੇ। ਬਾਈ ਜੀ, ਟਰੈਕਟਰ ਲੈ ਆਏ ਤੁਸੀਂ, ਝੋਨਾ ਤਾਂ ਖੜਾ, ਆਸ ਛੱਡਤੀ ਹੁਣ?
ਹਾਂ ਜੀ, ਬਹੁਤ। ਹਾਂ ਯਾਰ, ਸੜਤੀ ਜਮੀ ਤੁਹਾਡੇ ਸਾਹਮਣੇ ਆਈ, ਜਮੀ ਨਹੀਂ ਨਿਸਰਿਆ ਹੈਗਾ।
ਜੀ।
ਹੁਣ ਤੱਕ ਆਸ ਤੇ ਵੀ ਚਲੋ ਕੁਛ ਹੋਊ, ਜਮੀ ਕੋਈ ਆਸ ਨਹੀਂ ਹੈਗੀ ਇਹ ਤੋਂ।
ਠੀਕ ਹੈ।
ਹਾਂ, ਹੁਣ ਵਾਹੁਣ ਲਈ ਮਜਬੂਰ ਹਾਂ, ਮਹਿੰਗੇ ਠੇਕਿਆਂ ਤੇ ਲਈਆਂ ਹੋਈਆਂ ਨੇ ਜ਼ਮੀਨਾਂ ਜੀ, ਨੁਕਸਾਨ ਹੋ ਗਿਆ ਜੀ ਤੁਹਾਡੇ ਸਾਹਮਣੇ ਹੀ ਹੈ, ਤੁਹਾਡੇ ਸਾਹਮਣੇ।
ਜੀ। ਨਹੀਂ ਨਹੀਂ, ਇਹ ਕਿੰਨਾ ਕਿੰਨਾ ਕੁ ਤੁਹਾਡੇ ਕਿੰਨੇ ਕਿੱਲਿਆਂ 'ਚ ਇਹ ਪ੍ਰੋਬਲਮ ਆ ਜਿਹੜੀ ਆਈ ਹੋਈ?
ਮੇਰੇ ਇਹ ਪ- ਮੇਰੇ ਪੰਦਰਾਂ ਕਿੱਲਿਆਂ ਚ ਖਰਾਬ ਹੈ ਝੋਨਾ।
ਅੱਛਾ
ਹਾਂ, ਪੰਦਰਾਂ ਕਿੱਲੇ ਖਰਾਬ ਨੇ, ਬਾਕੀ ਪਿੰਡ 'ਚ ਦੋ ਸੌ ਏਕੜ ਵਾਂਗੂ ਖਰਾਬ ਹੋਇਆ ਪਿਆ।
ਅੱਛਾ, ਆਪਣੇ ਇਕੱਲੇ ਪਿੰਡ 'ਚ ਦੋ ਸੌ ਏਕੜ?
ਦੋ ਸੌ ਏਕੜ ਆਪਣੇ ਪਿੰਡ 'ਚ ਖਰਾਬ ਹੈ ਜੀ, ਜਿਹੜਾ ਬਿਲਕੁਲ ਸੌ ਪਰਸੈਂਟ ਖਰਾਬ ਹੈ।
ਠੀਕ ਹੈ। ਨਹੀਂ, ਵਿੱਚ ਕਈ ਵਾਰ ਇਹ ਵੀ ਕਿਸਾਨਾਂ ਨਾਲ ਗੱਲਬਾਤ ਕੀਤੀ ਹੈ, ਵਿੱਚ ਕਹਿੰਦੇ ਨੇ ਪੰਜਾਹ ਪਰਸੈਂਟ, ਸੱਠ ਪਰਸੈਂਟ, ਸੱਤਰ, ਅੱਸੀ, ਨੱਬੇ, ਆਪਣੇ ਕਿੰਨੇ ਪਰਸੈਂਟ ਖਰਾਬ ਆ ਜਾਣੀ ਕਿ ਇਹ ਪੰਦਰਾਂ ਏਕੜ 'ਚੋਂ?
ਹਾਂ ਜੀ, ਸੌ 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 ਪੰਦਰਾਂ ਏਕੜ 'ਚ ਆਪਣਾ ਜਮੀ ਸੌ ਪਰਸੈਂਟ ਖਰਾਬ ਹੈ ਜੀ।
ਓਕੇ।
ਹਾਂ, ਬਾਕੀ ਜਿਹੜੀਆਂ ਹੋਰ ਪੰਜਾਹ ਪਰਸੈਂਟ ਹੈ, ਕੁਛ ਪੱਚੀ ਪਰਸੈਂਟ ਹੈ, ਹੋਰ ਵੀ ਜ਼ਿਆਦਾ ਖਰਾਬ।
ਹੂੰ,
ਜਿਹੜੀ ਸੌ ਪਰਸੈਂਟ ਹੈ ਉਹ ਪੰਦਰਾਂ ਕਿੱਲੇ ਨੇ ਜੀ।
ਠੀਕ ਹੈ, ਬਿਲਕੁਲ। ਬਾਈ ਜੀ, ਬੂਟਾ ਕਿਵੇਂ ਆ? ਆਪਾਂ ਤਸਵੀਰਾਂ ਇੱਥੇ ਦਿਖਾਉਂਦੇ ਆ, ਜਿਵੇਂ ਬੂਟਾ ਇਹ ਦੇਖਿਓ, ਇਹ ਤੁਸੀਂ ਨੀਚੇ ਹੋ ਕੇ ਵੀ ਦਿਖਾਓ, ਇਹ ਮਤਲਬ ਬਿਲਕੁਲ ਨਹੀਂ ਨਿਸਰਿਆ ਆ, ਕਿਵੇਂ ਥੋੜਾ ਥੋੜਾ ਫਲ ਆਉਂਦਾ ਇਹ ਤੇ।
ਜਮੀ ਹਾਂ ਜਮੀ ਨਹੀਂ। ਇਹ ਫੜਾ ਹੈ ਜੀ, ਇਹ ਵੀ ਦੇਖ ਲਓ ਤੁਸੀਂ, ਇਹਨੇ ਕਿਹੜਾ ਪੱਕਣਾ ਜੇ।
ਅੱਛਾ।
ਚਲੋ ਇਹ ਪੱਕੂਗਾ ਵੀ ਕਦੋਂ ਪੱਕਿਆ, ਕਦੋਂ ਮੰਡੀਆਂ 'ਚ ਮੌਚਰ ਨਹੀਂ ਆਉਣਾ।
ਹੂੰ। ਇਹਦੇ ਵਿੱਚ ਖਾਦ ਸਾਰੀ ਪੈ ਗਈ, ਰੇਹ ਵੀ ਪੂਰੇ ਹੋ ਗਏ, ਦਵਾਈਆਂ ਵੀ ਪੂਰੀਆਂ।
ਖਾਦ ਸਾਰੀ ਪੈ ਗਈ ਜੀ ਪੂਰਾ। ਹਾਂ, ਖਰਚਾ ਬਹੁਤ ਆ ਚੁੱਕਿਆ ਜੀ ਸਾਰੀਆਂ ਖਾਦ ਖੂਦ ਸਾਰੀ ਓਕੇ, ਸਾਰੀ ਸਪਰੇਹਾਂ ਸਪਰੂਹਾਂ ਸਾਰੀ ਬਰਾਬਰ ਕਰਦੇ ਰਿਹਾ, ਹੁਣ ਵੀ ਕਰਦੇ ਰਿਹਾ ਵੀ ਚਲੋ ਕੋਈ ਆਸਤੀ ਜੇ ਕੋਈ ਪੱਲੇ ਪਵੇ, ਪਰ ਕੋਈ ਆਸ ਨਹੀਂ।
ਠੀਕ ਹੈ। ਓਕੇ। ਇਹ ਇਹ ਤੁਹਾਨੂੰ ਪਤਾ ਕਦੋਂ ਲੱਗਿਆ, ਕਿੰਨੇ ਦਿਨਾਂ ਦੀ ਜੀਰੀ ਹੋ ਗਈ ਸੀ, ਝੋਨਾ ਹੋ ਗਿਆ ਸੀ ਵੀ ਤੁਹਾਨੂੰ ਪਤਾ ਲੱਗਿਆ ਵੀ ਬਿਮਾਰੀ ਜੀ ਲੱਗ ਰਹੀ ਆ ਕੋਈ ਨਾ ਕੋਈ?
ਘੱਟੋ ਘੱਟ ਪੈਂਤੀ ਚਾਲੀ ਦਿਨ ਦੀ ਜਿਹੜੀ ਹੋ ਗਈ ਤੀ ਜੀ ਉਸ ਟਾਈਮ।
ਠੀਕ ਹੈ। ਰੇ ਰੇ ਪੂਰੇ ਹੋ ਗਏ ਸੀ?
ਅਸੀਂ ਸਾਰੇ ਰੇ ਰੇ ਪੂਰੇ ਹੋ ਗਏ ਤੇ ਪਦਾਨ ਵਗੈਰਾ ਸਭ ਕੁਛ, ਸਾਰਾ ਖਾਦਾਂ ਖੂਦਾਂ ਪੂਰੀਆਂ ਹੋ ਗਈਆਂ ਤੀਆਂ ਜੀ।
ਠੀਕ ਹੈ। ਫਿਰ ਤੁਸੀਂ ਕੋਈ ਜਾਣਕਾਰੀ ਨਹੀਂ ਲਈ ਉੱਥੇ ਖੇਤੀਬਾੜੀ ਵਿਭਾਗ 'ਚ ਗਏ ਜਾਂ?
ਉਦੋਂ ਬਾਅਦ ਜਾਣਕਾਰੀ ਫੇਰ ਵੀ ਸਪਰੇਹਾਂ ਕਰੀਆਂ ਨੇ, ਜਿਵੇਂ ਵੀ ਕਹਿੰਦੇ ਰਹੇ ਨੇ, ਚਲੋ ਮੋਬਾਈਲ ਤੇ ਵੀ ਆਉਂਦਾ ਸਭ ਕੁਛ ਵੀ ਆਹ ਸਪਰੇਅ ਕਰ ਦਿਓ, ਆਹ ਬਹੁਤ ਸਪਰੇਹਾਂ ਕਰੀਆਂ ਨੇ, ਪਰ ਕੋਈ ਹੱਲ ਨਹੀਂ ਨਿਕਲਿਆ, ਇਹਦਾ ਕੋਈ ਇਲਾਜ ਨਹੀਂ ਹੈਗਾ।
ਠੀਕ ਹੈ। ਜਾਣੀ ਕਿ ਖੇਤੀਬਾੜੀ ਵਿਭਾਗ ਨੇ ਜਿਹੜੀਆਂ ਕਹਿਣ ਦੀ ਵੀ ਆਹ ਮਿਲਾ ਕੇ ਕਰ ਦਿਓ ਜੀ, ਆਹ ਕਰ ਦਿਓ, ਬਹੁਤ ਕੀਤੀਆਂ, ਉਹਨੇ ਰਿਜ਼ਲਟ ਬਿਲਕੁਲ ਨਹੀਂ ਦਿੱਤਾ।
ਹਾਂ, ਆਮ ਲਾ ਕੇ ਸਾਰੀਆਂ ਕਰੀਆਂ ਨੇ ਜੀ, ਸਾਰੀਆਂ ਕਰੀਆਂ ਨੇ ਜੀ, ਕੋਈ ਹੱਲ ਬਿਲਕੁਲ ਨਹੀਂ ਤਾਂ ਕੋਈ ਹੱਲ ਨਹੀਂ ਨਿਕਲਿਆ ਜੀ ਇਹਦਾ।
ਠੀਕ ਹੈ।
ਹੂੰ
ਅੱਛਾ, ਜਾਣੀ ਕਿ ਹੁਣ ਸਾਰਾ ਖਰਚਾ ਪੈ ਚੁੱਕਿਆ, ਇਹ ਤਾਂ ਜਾਣੀ ਕਿ ਇੱਕ ਰੁਪਈਏ ਦੀ ਆਮਦਨ ਨਹੀਂ ਆਉਂਦੀ ਇਹ ਚੋਂ।
ਸਾਰਾ ਖਰਚਾ ਪੈ ਚੁੱਕਿਆ ਜੀ। ਹੁਣ ਜਿਹੜੀ ਸਪਰੇਅ ਕਰਦੇ ਆ ਇਹਦੇ ਨਾਲ ਕਰਦੇ ਆ ਵੀ ਚਲੋ ਜਿਹੜੀ ਮਾੜੀ ਮੋਟੀ ਕੋਈ ਬਚੀ ਹੋਈ ਆ ਵੀ ਉਹਨੂੰ ਵੀ ਨੁਕਸਾਨ ਹੋਊਗਾ, ਤੇਲਾ ਪਊਗਾ, ਸਾਰੀ ਦੇ ਨਾਲ ਕਰਨੀ ਪੈਂਦੀ ਹੈ।
ਹੂੰ।
ਖਰਚਾ ਸਾਰਾ ਪੂਰਾ ਕਰਿਆ ਜੀ।
ਅੱਛਾ, ਇਹ ਤਾਂ ਵੱਡਾ ਨੁਕਸਾਨ ਹੋ ਗਿਆ।
ਹਾਂ ਜੀ, ਬਹੁਤ ਵੱਡਾ ਨੁਕਸਾਨ ਹੈ ਜੀ। ਆ ਹੁਣ ਵਾਹੁਣ ਨੂੰ ਠੇਕੇ ਤੇ ਜੀ।
ਜ਼ਮੀਨ ਆਪਣੇ ਕੋਲ ਸੀ ਜਾਂ ਠੇਕੇ ਤੇ ਲਈ ਹੋਈ ਹੈ? ਅੱਛਾ, ਕੀ ਰੇਟ ਠੇਕੇ ਤੇ ਬਾਈ ਜੀ?
ਹਾਂ, ਠੇਕੇ ਤੇ ਇਹ ਪਚਾਸੀ ਹਜ਼ਾਰ ਨੂੰ ਕਿੱਲਾ ਸੀ, ਪਚਾਸੀ ਹਜ਼ਾਰ ਨੂੰ ਜੀ।
ਅੱਛਾ, ਠੀਕ ਹੈ। ਜਾਣੀ ਕਿ ਕਿਹਾ ਇਹ ਵੀ ਜਾਂਦਾ ਹੁੰਦਾ ਵੀ ਝੋਨਾ ਹੀ ਕਿਸਾਨ ਨੂੰ ਬਚਾਉਂਦਾ ਜਿਹੜੇ ਠੇਕੇ ਵਾਲੇ ਨੇ, ਕਿਉਂਕਿ ਝੋਨੇ ਦਾ ਪੈਦਾਵਾਰ ਵੱਧ ਹੁੰਦੀ ਆ।
ਝੋਨੇ ਝੋਨਾ ਹਾਂ ਝੋਨੇ ਤੇ ਉਮੀਦ ਹੁੰਦੀ, ਹਾਂ ਝੋਨੇ ਤੇ ਉਮੀਦ ਹੁੰਦੀ ਆ। ਹਾਂ ਜੀ,
ਠੀਕ ਹੈ।
ਹੁਣ
ਬਾਕੀ ਜਿਹੜੀ ਬਚੀ ਹੋਈ ਫਸਲ ਆ, ਉਹਨੂੰ ਹਲਦੀ ਬਹੁਤ ਜ਼ਿਆਦਾ ਪੈ ਗਈ ਜੀ। ਜਿੰਨੇ ਵੀ ਜਿਹੜੇ ਬਚੇ ਹੋਏ ਨੇ ਆਪਣੇ ਕੋਲ, ਇਹ ਖੇਤੀ ਸੌ ਏਕੜ ਵਾਂਗੂ ਹੈ, ਬਾਕੀ ਨੂੰ ਹਲਦੀ ਪੈ ਗਈ, ਉਹ ਵੀ ਨੁਕਸਾਨ ਅੱਧ ਤੋਂ ਪੰਜਾਹ ਪਰਸੈਂਟ ਨੁਕਸਾਨ ਉਹ ਵੀ ਹੋ ਗਿਆ।
ਹੂੰ ਠੀਕ ਹੈ।
ਹਾਂ ਜੀ,
ਇਹ ਤਾਂ ਇੱਕ ਪਾਸੇ ਹੜ੍ਹਾਂ ਦੀ ਮਾਰ, ਦੂਜੇ ਪਾਸੇ ਆਹ ਮਾਰ ਵੀ ਵੱਡੀ ਆਫਤ ਆ ਇਹ ਵੀ ਜੀ।
ਬਹੁਤ ਬਹੁਤ ਵੱਡੀ ਮਾਰ ਹੈ ਜੀ।
ਠੀਕ ਹੈ। ਕੀ ਕਹਿਣਾ ਚਾਹੋਗੇ ਸਰਕਾਰ ਤੋਂ ਕੀ?
ਅਸੀਂ ਤਾਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਇਹਦਾ ਪੂਰਾ ਮੁਆਵਜ਼ਾ ਮਿਲਣਾ ਚਾਹੀਦਾ ਜੀ। ਇਹਦੀਆਂ ਗਿਰਦਾਵਰੀਆਂ ਕਰਵਾ ਕੇ ਸਰਕਾਰ ਜਲਦੀ ਤੋਂ ਜਲਦੀ ਇਹਦਾ ਕੋਈ ਸਾਨੂੰ ਮੁਆਵਜ਼ਾ ਦੇਵੇ।
ਹੂੰ ਜੀ ਹੂੰ ਠੀਕ ਹੈ।
ਹਾਂ, ਬਹੁਤ ਸਾ- ਸਾਰੇ ਮਾਲਵੇ ਏਰੀਏ 'ਚ ਹੈ ਜੀ ਆਪਣੇ, ਸਾਰੇ ਆ, ਜਿੱਥੇ ਵੀ ਹੈਗਾ।
ਆਲੇ ਦੁਆਲੇ ਪਿੰਡਾਂ 'ਚ ਹੋਰ ਵੀ ਹੈ ਇਹ? ਠੀਕ ਹੈ। ਓਕੇ, ਠੀਕ ਹੈ, ਠੀਕ ਹੈ। ਬਹੁਤ ਵੱਡਾ ਨੁਕਸਾਨ ਫਿਰ ਬਹੁਤ ਜ਼ਿਆਦਾ, ਤਾਈਓ ਹੁਣ ਟਰੈਕਟਰ ਲਿਆਂਦਾ ਵੀ ਬਾਅਦ ਹੀ ਹੈ।
ਬਹੁਤ ਹਾਂ, ਵਾਹੁਣ ਨੂੰ ਮਜ ਹਾਂ ਹੁਣ ਵਾਹੁਣ ਨੂੰ ਮਜਬੂਰ ਹਾਂ ਜੀ ਅਸੀਂ।
ਕਿਸਾਨਾਂ ਦੇ ਸੋ ਇਹ ਹਾਲਾਤ ਨੇ ਜਿਹੜੇ ਕਹਿ ਰਹੇ ਨੇ ਕਿ ਵਾਹੁਣ ਨੂੰ ਮਜਬੂਰ ਹੋ ਗਏ, ਬਹੁਤ ਸਪਰੇਹਾਂ ਕਰੀਆਂ ਨੇ, ਖੇਤੀਬਾੜੀ ਵਿਭਾਗ ਤੋਂ ਪੁੱਛ ਕੇ ਵੀ ਕਰੀਆਂ ਨੇ, ਪਰ ਰਿਜ਼ਲਟ ਜਿਹੜੇ ਰਹੇ ਨੇ ਉਹ ਜ਼ੀਰੋ ਰਹੇ ਨੇ। ਬਾਈ ਜੀ ਉਰੀ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਗੁਰਚਰਨ ਸਿੰਘ ਜੀ।
ਅੱਛਾ, ਆਪਣਾ ਵੀ ਝੋਨਾ ਖਰਾਬ ਹੋਇਆ?
ਹਾਂ ਜੀ ਹਾਂ।
ਕਿੰਨਾ ਕੁ?
ਆਪਣਾ ਚਾਰ ਪੰਜ ਵਿੱਘੇ ਆ।
ਅੱਛਾ, ਠੀਕ ਹੈ।
ਹੂੰ।
ਤੇ ਕਿਵੇਂ ਆਹੀ ਆਹੀ ਕੁਛ?
ਆਹੀ ਹਾਲ ਹੈ ਜੀ, ਬਸ ਛਿੱਟਾ ਨਿਕਲਦਾ ਫੜਾ ਹੁੰਦਾ ਮੇਰਾ।
ਠੀਕ ਹੈ। ਹੂੰ ਕਿੰਨੀਆਂ ਕੁ ਸਪਰੇਹਾਂ ਕਿੰਨੀਆਂ ਕੁ ਕਰੀਆਂ?
ਸਪਰੇਆਂ ਪੂਰੀਆਂ ਕਰਤੀ, ਖਰਚਾ ਤਾਂ ਉਨੀ ਕਰਿਆ ਜੀ ਜਿੰਨਾ ਦੂਜੀ ਫਸਲ ਤੇ ਕਰਿਆ, ਆਪਣੇ ਫਰ ਖਰਚਾ ਤਾਂ ਉਨੀ ਆਇਆ ਜੀ।
ਹੂੰ ਠੀਕ ਹੈ।
ਹੂੰ, ਹੁਣ ਕੀ ਕਰੀਏ, ਕਰਨੇ ਤੇ ਪੈਂਦੀ ਹੋਏ।
ਹੂੰ ਠੀਕ ਹੈ। ਯਾਨੀ ਕਿ ਹਾਲਾਤ ਬਹੁਤ ਠੀਕ ਹੈ।
ਹਾਲਾਤ ਮਾੜੇ ਨੇ ਜੀ ਬਹੁਤ ਜ਼ਿਆਦਾ।
ਹੂੰ
ਹੁਣ ਇਹ ਸਾਰਾ ਪੱਤ ਜੀ, ਸਾਰੀਆਂ ਸਪਰੇਆਂ ਪੂਰੀਆਂ ਹੋ ਗਈਆਂ, ਉਹੀ ਹਾਲ ਹੀਲੇ ਨੇ।
ਹੂੰ ਠੀਕ ਹੈ।
ਹੂੰ।
ਬਿਲਕੁਲ। ਬਾਈ ਜੀ, ਖੇਤੀਬਾੜੀ ਵਿਭਾਗ ਨੂੰ ਤੁਸੀਂ ਦਿਖਾਈ ਨਹੀਂ ਉਹਨਾਂ ਨੂੰ ਵੀ ਆ ਕੇ ਚੱਕਰ ਮਾਰੋ ਜੀ, ਦੇਖ ਤਾਂ ਜਾਓ?
ਸਾਡੇ ਅਸੀਂ ਗਏ ਹਾਂ ਜੀ ਉਹਨਾਂ ਕੋਲ, ਪਰ ਸਾਡੇ ਕੋਲ ਕੋਈ ਨਹੀਂ ਪਹੁੰਚਿਆ ਹੈਗਾ ਜੀ।
ਅੱਛਾ, ਕੀ ਕਿਹਾ ਉਹਨਾਂ ਨੇ?
ਵੀ ਅਸੀਂ ਆਵਾਂਗੇ ਜੀ, ਸਾਨੂੰ ਲਾਰੇ ਲੱਪੇ ਲਾਈ ਜਾਂਦੇ ਨੇ ਵੀ ਦੇਖਦੇ ਹਾਂ ਕੋਈ ਨਾ, ਪਹੁੰਚਿਆ ਕੋਈ ਨਹੀਂ ਹੈਗਾ ਜੀ। ਅਸੀਂ ਸੰਪਰਕ ਉਹਨਾਂ ਨਾਲ ਜ਼ਰੂਰ ਕਰਿਆ।
ਠੀਕ ਹੈ।
ਹਾਂ ਜੀ, ਕੋਈ ਨਹੀਂ ਪਹੁੰਚਿਆ ਸਾਡੇ ਕੋਲ।
ਹੂੰ ਅੱਛਾ, ਠੀਕ ਹੈ, ਠੀਕ ਹੈ।
ਹਾਂ ਜੀ।
ਵੀਰ ਜੀ, ਕੀ ਨਾਮ ਆਪਣਾ?
ਚਰਨਜੀਤ ਸਿੰਘ ਹੈ ਜੀ।
ਅੱਛਾ, ਚਰਨਜੀਤ ਸਿੰਘ ਜੀ, ਕਿਵੇਂ ਦੇ ਹਾਲਾਤ ਨੇ ਇਹ? ਮਤਲਬ ਪਿੰਡ 'ਚ ਕਿੰਨਾ ਕੁ ਏਰੀਆ, ਦੋ ਸੌ ਏਕੜ?
ਦੋ ਸੌ ਏਕੜ ਦੇ ਲਗਭਗ ਹੀ ਖਰਾਬ ਹੈ ਫਸਲ ਇੱਕ ਨੇ ਸਾਰੀ ਹੋਈ।
ਅੱਛਾ, ਵੈਰਾਈਟੀਆਂ ਕਿਹੜੀਆਂ ਕਿਹੜੀਆਂ ਹੋਈਆਂ ਨੇ ਇਹ?
ਹਾਂਜੀ। ਇੱਕ ਸੌ ਇਕੱਤੀ ਜ਼ਿਆਦੇ ਆ ਜੀ।
ਅੱਛਾ, ਇੱਕ ਸੌ ਇਕੱਤੀ ਤਾਂ ਪੀ ਆਰ ਆਪਣੀ ਪੰਜਾਬੀ ਯੂਨੀਵਰਸਿਟੀ ਦੀ ਆ, ਕਿਉਂਕਿ ਪੰਜਾਬ ਸਰਕਾਰ ਵੀ ਕਹਿੰਦੀ ਸੀ ਕਿ ਪੀ ਆਰ ਇੱਕ ਸੌ ਛੱਬੀ ਲਾਓ, ਪੀ ਆਰ ਇੱਕ ਸੌ ਉਨੱਤੀ ਲਾਓ, ਇੱਕ ਸੌ ਇਕੱਤੀ ਲਾਓ।
ਹਾਂਜੀ।
ਅੱਛਾ, ਇੱਕ ਸੌ ਇਕੱਤੀ ਦਾ ਵੀ ਬਹੁਤ ਜ਼ਿਆਦਾ ਇਹ 'ਚ ਬਿਮਾਰੀ ਹੈ ਇਹ।
ਹਾਂਜੀ, ਸਰਕਾਰ ਨੇ ਕਹਿ ਕੇ ਲਵਾਈ ਸੀ ਇਕੱਤੀ ਹੋਈ, ਇਹਦਾ ਹੀ ਜ਼ਿਆਦਾ ਨੁਕਸਾਨ ਹੈ ਜੀ ਐਤਕੀ ਦੇਖ ਲਓ।
ਹੂੰ ਠੀਕ ਹੈ।
ਹਾਂਜੀ।
ਓਕੇ।
ਇਹਦਾ ਚਲੋ ਸਰਕਾਰ ਨੂੰ ਚਾਹੀਦਾ ਜੀ ਕੋਈ ਮੁਆਵਜ਼ਾ ਜਾਂ ਇਹਨਾਂ ਦਾ ਦੇਵੇ ਜੀ। ਹੁਣ ਸਾਰੇ ਖਰਚੇ ਹੋਏ ਹੋਏ ਨੇ ਫਸਲ 'ਤੇ ਜੀ।
ਹੂੰ ਹੂੰ
ਟੋਟਲ ਖਰਚਾ ਕਰਕੇ ਬਾਅਦ 'ਚ ਬਿਮਾਰੀ ਆਈ ਜੀ ਪੈਂਤੀ ਚਾਲੀ ਦਿਨਾਂ ਬਾਅਦ।
ਅੱਛਾ, ਜਾਣੀ ਕਿ ਉਦੋਂ ਬੱਸ ਤੋਂ ਸਾਰਾ ਬਾਹਰ ਹੋ ਗਿਆ ਵੀ ਦੁਬਾਰਾ ਵੀ ਨਹੀਂ ਲਾ ਸਕਦੇ ਸੀ ਉਦੋਂ।
ਹਾਂਜੀ। ਜਦੋਂ ਟਾਈਮ ਹੀ ਨਹੀਂ ਜੀ ਕੋਈ ਫਸਲ ਦਾ, ਕੋਈ ਵੀ ਟਾਈਮ ਨਹੀਂ, ਉਹ ਟਾਈਮ ਆਪਾਂ ਕਿਹੜੀ ਫਸਲ ਲਾ ਸਕਦੇ ਹਾਂ ਜੀ।
ਹੂੰ ਠੀਕ ਹੈ।
ਹਾਂਜੀ।
ਹੂੰ ਬਾਕੀ ਖੇਤੀਬਾੜੀ ਵਿਭਾਗ ਦੀ ਜਿਹੜੀ ਮਤਲਬ ਕਿਤੇ ਨਾ ਕਿਤੇ ਉਹ ਦੱਸਦੇ ਨੇ ਵੀ ਆਹ ਸਪਰੇਅ ਕਰੋ, ਆਹ ਵੀ, ਉਹ ਵੀ ਫਲੋਪ ਹੀ ਰਿਹਾ ਕੰਮ ਸਾਰਾ।
ਕੁਛ ਨਹੀਂ ਕਰਿਆ ਜੀ ਉਹਨਾਂ ਨੇ, ਜਾ ਕੇ ਵੀ ਆਏ ਇੱਕ ਦੋ ਵਾਰੀ।
ਅੱਛਾ। ਹੂੰ
ਹਾਂਜੀ, ਅੱਜ ਦੇਖਾਂਗੇ, ਕੱਲ੍ਹ ਦੇਖਾਂਗੇ, ਕੋਈ ਕਿਸੇ ਨੇ ਆ ਕੇ ਸਾਰ ਨਹੀਂ ਲਈ ਉਰੇ ਕਿਸਾਨ ਦੀ ਜੀ।
ਅੱਛਾ, ਠੀਕ ਹੈ। ਹੁਣ ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਨੂੰ?
ਕਹਿਣਾ ਤਾਂ ਇਹੀ ਹੈ ਜੀ, ਚਲੋ ਸਰਕਾਰ ਨੂੰ ਆਪੇ ਚਾਹੀਦਾ ਜੀ, ਪਹਿਲਾਂ ਹੀ ਜ਼ਿਮੀਂਦਾਰ ਤਾਂ ਬਹੁਤ ਔਖਾ ਜੀ।
ਹੂੰ
ਚਲੋ ਜੋ ਉਹਦਾ ਬਣਦਾ ਮੁਆਵਜ਼ਾ ਦੇਣਾ ਚਾਹੀਦਾ ਸਰਕਾਰ ਨੂੰ।
ਹੂੰ ਠੀਕ ਹੈ, ਬਿਲਕੁਲ ਜੀ। ਸੋ ਕਿਸਾਨਾਂ ਨੂੰ ਲੱਖਾਂ ਰੁਪਏ ਦਾ ਘਾਟਾ ਪੈ ਰਿਹਾ, ਇੱਕ ਕਿਸਾਨ ਨੂੰ ਲੱਖਾਂ ਰੁਪਏ ਚ ਆ ਰਿਹਾ, ਜਾਣੀ ਕਿ ਪੂਰਾ ਫਸਲ ਤੇ ਖਰਚਾ ਵੀ ਕੀਤਾ, ਖਰਚਾ ਕਰਨ ਤੋਂ ਬਾਅਦ ਰਿਜ਼ਲਟ ਆਇਆ ਜ਼ੀਰੋ। ਅਤੇ ਖੇਤੀਬਾੜੀ ਵਿਭਾਗ ਦੀਆਂ ਸਲਾਹਾਂ ਵੀ ਲਈਆਂ ਨੇ ਕਿ ਸਲਾਹਾਂ ਵੀ ਖੇਤੀਬਾੜੀ ਵਿਭਾਗ ਦੀਆਂ ਨਹੀਂ ਚੱਲੀਆਂ, ਉਹਨਾਂ ਨੇ ਵੀ ਜੋ ਸਲਾਹਾਂ ਦਿੱਤੀਆਂ ਨੇ ਉਹਦੇ ਰਿਜ਼ਲਟ ਜ਼ੀਰੋ ਆਏ ਨੇ। ਅਤੇ ਹੁਣ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਮੁਆਇਨਾ ਕਰੇ ਖੇਤਾਂ ਦਾ, ਖੇਤੀਬਾੜੀ ਵਿਭਾਗ ਦੇ ਅਧਿਕਾਰੀਆਂ ਨੂੰ ਭੇਜਿਆ ਜਾਵੇ, ਕਿਉਂਕਿ ਹੁਣ ਤੱਕ ਖੇਤੀਬਾੜੀ ਵਿਭਾਗ ਦਾ ਅਧਿਕਾਰੀ ਕੋਈ ਨਹੀਂ ਪਹੁੰਚਿਆ। ਉਹ ਦੇਖੇ ਕਿ ਕਿੰਨਾ ਕੁ ਫਲ ਆਇਆ, ਕਿੰਨਾ ਨੁਕਸਾਨ ਆ ਅਤੇ ਇਸ ਦੀ ਗਿਰਦਾਵਰੀ ਕੀਤੀ ਜਾਵੇ। ਇੱਥੋਂ ਤੱਕ ਇਹ ਕਿਸਾਨ ਕਹਿ ਰਹੇ ਨੇ, ਕਿਉਂਕਿ ਜ਼ਿਲ੍ਹਾ ਪਟਿਆਲਾ ਦੇ ਵਿੱਚ ਵੱਡਾ ਨੁਕਸਾਨ ਆ। ਕਹਿ ਰਹੇ ਨੇ ਕਿ ਹਰ ਪਿੰਡ 'ਚ ਸੈਂਕੜੇ ਏਕੜ ਦਾ ਨੁਕਸਾਨ ਹੋਇਆ, ਕਿਤੇ ਸੌ, ਕਿਤੇ ਪੰਜਾਹ, ਕਿਤੇ ਦੋ ਸੌ ਏਕੜ। ਇਹ ਬਿਮਾਰੀ ਨੇ ਕਿਸਾਨ ਚੰਬ ਕੇ ਰੱਖ ਦਿੱਤੇ ਨੇ। ਗੁਰਤੇਜ ਸਿੰਘ ਥੂਹੀ ਨਾਲ ਅਮਨਦੀਪ ਸਿੰਘ ਮਾਝਾ, punjabi lok channel.